ਲੁਧਿਆਣਾ ਦੇ ਸ਼ਿਮਲਾਪੁਰੀ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਆਪਣੀ ਮਾਂ ਦੇ ਨਾਲ ਸੁੱਤੀ ਹੋਈ ਸੱਤ ਸਾਲ ਦੀ ਬੱਚੀ ਨੂੰ ਸ਼ਰਾਬ ਦੇ ਨਸ਼ੇ 'ਚ ਧੁੱਤ ਤਿੰਨ ਬੱਚਿਆਂ ਦਾ ਪਿਤਾ ਜ਼ਬਰਦਸਤੀ ਚੁੱਕ ਕੇ ਲੈ ਗਿਆ ਤੇ ਉਸ ਨਾਲ ਜਬਰ ਜਨਾਹ ਕਰਕੇ ਸਵੇਰੇ ਉਸ ਨੂੰ ਉਸ ਦੀ ਮਾਂ ਕੋਲ ਛੱਡ ਕੇ ਵਾਪਸ ਚਲਾ ਗਿਆ। ਮਾਸੂਮ ਦੇ ਪ੍ਰਾਈਵੇਟ ਪਾਰਟ ਤੋਂ ਖੂਨ ਨਿਕਲਦਾ ਦੇਖ ਕੇ ਮਾਂ ਵੱਲੋਂ ਪੁੱਛਣ ਤੇ ਉਸਨੇ ਸਾਰੀ ਗੱਲ ਦੱਸੀ। ਇਸ ਮਾਮਲੇ 'ਚ ਥਾਣਾ ਸ਼ਿਮਲਾਪੁਰੀ ਦੀ ਪੁਲਿਸ ਨੇ ਤਿੰਨ ਸੌ ਛਿਹੱਤਰ ਏ ਬੀ ਪੋਸਕੋ ਐਕਟ ਤਹਿਤ ਕੇਸ ਦਰਜ ਕਰਕੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਅਤੇ ਬੱਚੀ ਦਾ ਮੈਡੀਕਲ ਕਰਾ ਕੇ ਪਰਿਵਾਰਕ ਮੈਂਬਰਾਂ ਹਵਾਲੇ ਕਰ ਦਿੱਤਾ ਗਿਆ। ਜਾਂਚ ਅਧਿਕਾਰੀ ਰਜਿੰਦਰ ਕੁਮਾਰ ਅਨੁਸਾਰ ਫੜੇ ਗਏ ਮੁਲਜ਼ਮ ਦੀ ਪਛਾਣ ਪ੍ਰਮੋਦ ਕੁਮਾਰ ਨਿਵਾਸੀ ਦਾਣਾ ਮੰਡੀ ਗਿੱਲ ਰੋਡ ਵਜੋਂ ਹੋਈ ਹੈ, ਜੋ ਕਿ ਡਰਾਈਵਰ ਹੈ। ਮੁਲਜ਼ਮ ਦੇ ਆਪਣੇ ਤਿੰਨ ਬੱਚੇ ਨੇ ਜੋ ਆਪਣੀ ਮਾਂ ਨਾਲ ਯੂਪੀ 'ਚ ਰਹਿੰਦੇ ਹਨ, ਜਿੱਥੇ ਮਾਸੂਮ ਬੱਚੀ ਰਹਿੰਦੀ ਸੀ। ਮੁਲਜ਼ਮ ਵੀ ਉਸੇ ਵਿਹੜੇ 'ਚ ਹੀ ਰਹਿੰਦਾ ਸੀ। ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਮਾਂ ਨੇ ਦੱਸਿਆ ਕਿ ਰਾਤ ਨੂੰ ਉਹ ਵਿਹੜੇ 'ਚ ਬਾਹਰ ਸੁੱਤੇ ਹੋਏ ਸੀ। ਅਗਲੇ ਦਿਨ ਸਵੇਰੇ ਉੱਠ ਕੇ ਦੇਖਿਆ ਤਾਂ ਬੱਚੀ ਨੇ ਕੱਪੜੇ ਨਹੀਂ ਪਾਏ ਹੋਏ ਸਨ ਅਤੇ ਖੂਨ ਨਿਕਲ ਰਿਹਾ ਸੀ। ਜਦੋਂ ਬੱਚੀ ਤੋਂ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਉਕਤ ਮੁਲਜ਼ਮ ਰਾਤ ਨੂੰ ਚੁੱਕ ਕੇ ਆਪਣੇ ਨਾਲ ਲੈ ਗਿਆ ਅਤੇ ਜ਼ਬਰ ਜਨਾਹ ਕੀਤਾ। ਜਦੋਂ ਉਸਨੇ ਸ਼ੋਰ ਮਚਾਉਣਾ ਚਾਹਿਆ ਤਾਂ ਉਸਦੇ ਥੱਪੜ ਮਾਰ ਕੇ ਧਮਕਾਇਆ ਅਤੇ ਬਾਅਦ 'ਚ ਕਮਰੇ 'ਚ ਛੱਡ ਦਿੱਤਾ ਗਿਆ।
सिविल हॉस्पिटल आए हैं।
क्या बात हुई सिविल अस्पताल में?
गलत काम हो गए थे बच्चे के साथ।
किसके साथ?
बच्चे के साथ।
कितनी उम्र है बच्चे की?
चार पाँच साल के गए।
तो बंदा कौन था?
बंदा वो <clears throat> दूसरे बंदा था, यूपी था।
कहाँ का है वो?
वो यूपी के गए, यूपी का यूपी का।
यूपी का है।
हाँ, उसका पप्पू नाम है।
क्या नाम है उसका?
अच्छा, कितनी उम्र है उसकी?
तो जानते हो आप उसको?
उसकी उम्र तो नहीं बता सकते, चालीस पैंतालीस के होगा लगभग में।
अच्छा जी।
तो बच्चे की उम्र कितनी है जिसके साथ?
चार पाँच साल के है गए।
हो गया अच्छा जी।
हाँ जी।
तो अब क्या चाहते हो इंसाफ?
इंसाफ चाहते हैं कि बच्चे को इंसाफ मिलना चाहिए।
तो उसको आपने पुलिस कंप्लेंट किया था?
हाँ जी, किए थे।
तो पुलिस ने क्या कार्रवाई की?
कार्रवाई की तो बोला बच्चे को अथी करवाओ, भर्ती करवाओ, सारे कुछ एडमिशन करवाओ, फिर करवाया।
हाँ। अच्छा, तो उसको पकड़ा पुलिस ने?
हाँ जी, पकड़ा, थाने में बंद है।
अच्छा,
हमको कुछ नहीं, बच्चे को इंसाफ मिलना चाहिए, इंसाफ चाहिए।
ठीक है।
ਉਹਨਾਂ ਤੋਂ ਇਨਫੋਰਮੇਸ਼ਨ ਆਈ ਸੀ ਕਿ ਮੰਨ ਲਓ ਜਿਹੜਾ ਹੈਗਾ ਅਰੋੜਾ ਪੈਲਸ ਆ, ਉਹਦੀ ਬੈਕ ਸਾਈਡ 'ਤੇ ਵਿਹੜਾ ਹੈਗਾ ਜਿੱਥੇ ਪ੍ਰਵਾਸੀ ਲੋਕ ਰਹਿੰਦੇ ਨੇ, ਉੱਥੇ ਇੱਕ ਬੱਚੀ ਨਾਲ rape ਹੋਇਆ ਹੈਗਾ। ਜਦੋਂ ਸਾਡੇ ਉੱਥੇ ਐਸ ਐਚ ਓ ਆਈ ਓਸ ਉੱਥੇ ਗਏ, ਉਹਨਾਂ ਨੇ ਸਾਰਾ ਪੜਤਾਲ ਕੀਤੀ ਤਾਂ ਉੱਥੇ ਜਿਹੜੀ ਬੱਚੀ ਦੀ ਮਦਰ ਨੇ ਬਿਆਨ ਲਿਖਾਇਆ ਕਿ ਮੰਨ ਲਓ ਸਾਡੇ ਉਹ ਮਤਲਬ ਰਾਤ ਨੂੰ ਅਸੀਂ ਸੁੱਤੇ ਪਏ ਸੀਗੇ ਅਤੇ ਸਾਡੇ ਮਤਲਬ ਉਸੇ ਵਿਹੜੇ 'ਚ ਰਹਿਣ ਵਾਲਾ ਇੱਕ ਬੰਦਾ ਜਿਹੜਾ ਹੈਗਾ ਪ੍ਰਮੋਦ ਕੁਮਾਰ, ਉਹ ਮੇਰੀ ਰਾਤ ਬੱਚੀ ਨੂੰ ਚੁੱਕ ਕੇ ਲੈ ਗਿਆ ਅਤੇ ਉਹਨੇ ਕਮਰੇ 'ਚ ਜਾ ਕੇ ਉਹਨਾਂ ਨਾਲ ਮੰਨ ਲਓ ਗਲਤ ਕੰਮ ਕੀਤਾ ਹੈਗਾ। ਕੋਈ ਬੱਚੀ, ਕਿਉਂਕਿ ਉਹਦੀ ਮਦਰ ਨੇ ਕਿਹਾ ਕਿ ਜਦੋਂ ਬੱਚੀ ਨੂੰ ਮੈਂ ਸਵੇਰੇ ਦੇਖਿਆ ਤਾਂ ਪ੍ਰਾਈਵੇਟ ਪ੍ਰਾਈਵੇਟ ਪਾਰਟਸ 'ਤੇ ਨਾ ਬਲੱਡ ਵਗੈਰਾ ਲੱਗਿਆ ਹੋਇਆ ਅਤੇ ਖੂਨ ਆ ਰਿਹਾ ਸੀਗਾ, ਅਤੇ ਬੱਚੀ ਨੇ ਇਸ਼ਾਰਾ ਕਰਕੇ ਕਿਹਾ ਕਿ ਇਸ ਅੰਕਲ ਨੇ ਮੇਰੇ ਨਾਲ ਗਲਤ ਕੰਮ ਕੀਤਾ ਹੈਗਾ।
ਜੀ, ਇਹ ਸਰ, ਇਹ ਕਿੰਨੇ ਵਜੇ ਦੀ ਗੱਲ ਹੈ ਜਿਹੜਾ ਆਇਆ?
ਇਹ ਰਾਤ ਉਹਦੀ ਮਦਰ ਦੱਸਣ ਮੁਤਾਬਕ ਵੀ ਦੋ ਢਾਈ ਵਜੇ ਉਹਨੂੰ ਉਠਾ ਕੇ ਲੈ ਕੇ ਗਿਆ ਤੇ ਉਹਨਾਂ ਨੇ ਸਵੇਰੇ ਸਾਢੇ ਛੇ ਸੱਤ ਵਜੇ ਉੱਠ ਕੇ ਦੇਖਿਆ ਹੈਗਾ ਕਿ ਬੱਚੀ ਦੇ ਜਦੋਂ ਲ- ਇਹ ਹਾਂ, ਵਿਹੜਾ ਹੈਗਾ, ਮਤਲਬ ਦੋ ਮੰਜ਼ਿਲਾਂ ਬਣੀਆਂ ਹੋਈਆਂ, ਵਿਹੜਾ ਹੈਗਾ।
ਕੀ ਵਿਹੜਾ ਪੂਰਾ ਜੀ? ਦੋਨ ਪ੍ਰਵਾਸੀ ਨੇ?
ਹਾਂ, ਦੋਨੋਂ ਪਰਿਵਾਰ ਪ੍ਰਵਾਸੀ, ਸਾਰੇ ਪ੍ਰਵਾਸੀ ਰਹਿੰਦੇ ਨੇ ਉੱਥੇ।
ਸਰ, ਗ੍ਰਿਫਤਾਰ ਕਰ ਲਿਆ ਆਰੋਪੀ ਨੂੰ?
ਹਾਂ, ਆਰੋਪੀ ਗ੍ਰਿਫਤਾਰ ਕਰ ਲਿਆ, ਉਹਦੀ ਅੱਗੋਂ ਤਫਤੀਸ਼ ਜਾਰੀ ਆ। ਉਹ ਕੋਲ ਹੋਰ ਫੈਕਟਸ ਜਿਹੜੇ ਹੈਗੇ ਉਹਦੇ ਤੁਹਾਨੂੰ ਦੱਸਦਾ।
ਮਾਮਲਾ ਕਿਹੜਾ ਕਿਹੜਾ ਦਰਜ ਹੈ?
ਇਹ 'ਚ ਅਸੀਂ ਐਫ I R number ਤਰੇਹਠ ਅੰਡਰ ਸੈਕਸ਼ਨ ਤਿੰਨ ਸੌ ਛਿਹੱਤਰ ਪੋਕਸੋ ਐਕਟ ਦੇ ਤਹਿਤ ਪਰਚਾ ਦਰਜ ਕਰਤਾ ਹੈ। ਤਫਤੀਸ਼ ਜਾਰੀ ਹੈ। ਬੱਚੀ ਦਾ ਮਤਲਬ ਮੈਡੀਕਲ ਕਰਵਾ ਲਿਆ ਗਿਆ, ਉਹ ਫਿਲਹਾਲ ਅਜੇ ਉਹ ਹਸਪੀਟਲ ਹੀ ਹੈ। ਉਹਦੇ ਫਰਦਰ ਅਜੇ ਟੈਸਟ ਵਗੈਰਾ ਹੋਣੇ ਨੇ।
ਬੱਚੀ ਦੀ ਹਾਲਾ- ਹਾਲਤ ਇਸ ਟਾਈਮ ਸਥਿਰ ਹੈ, ਸਹੀ?
ਹਾਂ, ਬੱਚੀ ਬਿਲਕੁਲ ਠੀਕ ਠਾਕ ਆ, ਉਹਨੂੰ ਬਸ ਉਹਦੇ ਟੈਸਟ ਵਗੈਰਾ ਹੋਣ ਤੋਂ ਬਾਅਦ ਉਹਨੂੰ ਛੁੱਟੀ ਮਿਲ ਜਾਏਗੀ।
ਉਮਰ ਉਮਰ ਕਿੰਨੀ ਹੋਣੀ?
ਕਿੰਨੀ ਕੁ ਏਜ ਕਿੰਨੀ ਕੁ ਹੈ?
ਬੱਚੀ ਉਹਦੇ ਮਦਰ ਦੇ ਦੱਸਣ ਮੁਤਾਬਕ ਇੱਕ ਇੱਕ ਅਠਾਰਾਂ ਦਾ ਬਰਥ ਆ, ਸਾਢੇ ਕੁ ਛੇ ਸਾਲ ਉਮਰ ਬਣਦੀ ਉਹਦੀ।
ਜੀ, ਜਾਂਚ ਕੀਤੀ ਜਾ ਰਹੀ ਹੈ?
ਬਿਲਕੁਲ ਜਾਂਚ ਕੀਤੀ ਜਾ ਰਹੀ ਹੈ, ਸਾਰੇ ਸਬੂਤ ਇਕੱਠੇ ਲਿਆ ਕੇ ਦੋਸ਼ੀ ਨੂੰ ਵੱਧ ਤੋਂ ਸਜ਼ਾ ਦਿਲਾਈ ਜਾਏਗੀ।